ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਲੈ ਕੇ ਆਏ ਬਾਈ ਕੋਈ ਉੱਡਣ ਵਾਲੇ ਕਬੂਤਰ ਨਹੀਂ ਗਏ, ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ ਜੀ। ਕਈ ਵਾਰੀ ਲੱਗਦਾ ਉੱਡਣ ਵਾਲੇ ਆ, ਉੱਡਣ ਵਾਲੇ ਨਹੀਂ ਹੈਗੇ ਬਾਈ, ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਵੀ ਘਰੇ ਆਪਾਂ ਸ਼ੌਂਕੀਆ ਰੱਖ ਸਕਦੇ ਹਾਂ, ਸੋਹਣੇ ਲੱਗਦੇ ਆ ਫਿਰਦੇ ਤੁਰਦੇ। ਠੀਕ ਹੈ ਬਾਈ ਜੀ, ਕਰਾਉਣਾ ਹੈ ਸ਼ੌਂਕ ਕਬੂਤਰਾਂ ਦਾ। ਕਬੂਤਰ ਹੈਗੇ ਆ ਬਾਈ ਇਹ, ਮੰਨ ਕੇ ਚਲੋ 350 ਦੇ ਹਿਸਾਬ ਨੂੰ ਦੇਣੇ ਹੈਗੇ ਬਾਈ। ਪੰਜ ਕਬੂਤਰ ਦੇਣੇ ਆਪਾਂ 350 ਦੇ ਹਿਸਾਬ ਨੂੰ। ਇੱਕ ਕਬੂਤਰ ਦੇਣਾ ਬਾਈ ਆਪਾਂ ਨੇ 500 ਰੁਪਏ ਦਾ, ਉਹ ਵੀ ਤੁਹਾਨੂੰ ਵਿਖਾਵਾਂਗੇ ਬਾਈ। ਪਹਿਲਾਂ ਆਪਾਂ ਤੁਹਾਨੂੰ 350 ਵਾਲੇ ਕਬੂਤਰ ਵਿਖਾਉਣੇ ਆ ਬਾਈ। ਕਬੂਤਰ ਬੜੇ ਸੋਹਣੇ ਆ ਬਾਈ, ਤੇ ਬਾਈ ਸੁਨੱਖੇ ਆ, ਸੋਹਣੇ ਆ, ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ ਜੀ। ਲਓ ਜੀ, ਖੱਟੀਆਂ ਅੱਖਾਂ ਨੇ ਬਾਈ। ਠੀਕ ਹੈ ਜੀ। ਆ ਮਾੜੇ ਦੇਖੋ ਮੂਹਰੋਂ ਮੂੰਹ ਵੀ ਚਿੱਟਾ ਇਹਦਾ ਬਾਈ। ਠੀਕ ਹੈ ਬਾਈ ਜੀ। ਤੇ ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਤੇ ਇਹਦੀ ਪੂੰਛ ਦੇ ਵਿੱਚ ਇੱਕ ਫੰਗ ਚਿੱਟਾ ਬਾਈ, ਪੂੰਝੇ 'ਚ ਇੱਕ ਫੰਗ ਚਿੱਟਾ ਬਾਈ ਜੀ। ਪੈਰਾਂ ਦਾ ਬਾਈ ਇਹ ਮੌਜਾ ਹੈਗਾ। ਠੀਕ ਹੈ ਬਾਈ ਜੀ, ਕਰੋ ਬਾਈ ਸ਼ੌਂਕ। ਲਓ ਬਾਈ ਜੀ, ਦੂਜਾ ਕਬੂਤਰ ਚੈੱਕ ਕਰੋ। ਕਬੂਤਰ ਖਾਣੀ ਕਬੂਤਰੀ ਆ ਬਾਈ, ਇਹ ਤਾਂ ਆਪਾਂ ਨੂੰ ਪਤਾ ਨਹੀਂ, ਹੁਣੇ ਆਈ ਸੀ, ਮੈਂ ਕਿਹਾ ਚਲ ਵੀਡੀਓ ਪਾ ਦਈਏ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਾਲੀਆਂ ਅੱਖਾਂ ਨੇ ਬਾਈ, ਚਿੱਟਾ ਸਿਰ ਹੈ, ਥੱਲੋਂ ਆ ਦੇਖੋ ਪੂੰਛ ਤੱਕ ਚਿੱਟੀ ਆ ਬਾਈ ਇਹ। ਥੱਲੋਂ ਸਾਰੀ ਪੂੰਛ ਤੱਕ ਚਿੱਟੀ ਆ ਬਾਈ ਇਹ। ਤੇ ਡੱਬੀ ਆ ਬਾਈ ਇਹ, ਕਬੂਤਰੀ ਆ ਮੇਰੇ ਹਿਸਾਬ ਦੇ ਵਿੱਚ। ਇਹ ਉੱਡਣ ਵਾਲੇ ਨਹੀਂ ਹੈਗੇ ਬਾਈ, ਸੋਹਣੇ ਨੇ ਬਾਈ ਇਹ, ਬਸ ਸੋਹਣੇ ਲੱਗਦੇ ਆ ਬਾਈ ਇਹ। ਇਹ ਵੀ ਮੌਜੀ ਆ ਬਾਈ ਪੈਰਾਂ ਤੋਂ। ਲਓ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ ਨੇ ਬਾਈ। ਆ ਇਹਦਾ ਵੀ ਮੂੰਹ ਚਿੱਟਾ ਜਿਹਾ ਬਾਈ, ਮਾੜਾ ਜਿਹਾ ਦੇਖੋ ਮੂੰਹ ਕੋਲੋਂ। ਤੇ ਲਓ ਬਾਈ ਜੀ, ਇਹਦੀਆਂ ਦੋ ਪਹਿਲੀਆਂ ਕੰਨੀਆਂ ਚਿੱਟੀਆਂ ਨੇ, ਬਾਕੀ ਕਾਲਾ। ਹੁਣ ਦੇਖਦੇ ਆਪਾਂ ਨੂੰ ਦੂਜੇ ਪਾਸੋਂ, ਦੂਜੇ ਪਾਸੇ ਜਮੀ ਕਾਲਾ ਬਾਈ। ਠੀਕ ਆ ਬਾਈ ਜੀ। ਪੈਰ ਦੇਖੋ ਜਮਾ ਕਾਲੇ ਪੰਜੇ ਆ ਬਾਈ ਇਹਦੇ, ਪਰ ਸ਼ੌਂਕੀਆ ਰੱਖਣ ਵਾਲੇ ਆ ਬਾਈ ਇਹ। ਕਿਤੇ ਕਹੋ ਉੱਡਣ ਵਾਲੇ ਕਬੂਤਰ, ਉੱਡਣ ਵਾਲੇ ਕਬੂਤਰ ਨਹੀਂ ਕਹਿੰਦੇ ਕੋਈ ਬਾਈ, ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ ਜੀ।
ਕਰੋ ਬਾਈ ਜੀ ਚੈੱਕ ਅਗਲਾ ਕਬੂਤਰ। ਕਰੋ ਬਾਈ ਜੀ ਚੈੱਕ ਅਗਲਾ ਕਬੂਤਰ ਬਾਈ। ਅੱਖ 'ਚ ਇੱਕ 'ਚ ਟੀਰ ਪੈਂਦਾ ਬਾਈ ਤੇ ਇੱਕ ਖੱਟੀ ਅੱਖ ਹੈ। ਠੀਕ ਹੈ ਬਾਈ ਜੀ, ਸਿਰ ਤੋਂ ਇਹ ਚਿੱਟਾ ਹੈਗਾ, ਦੇਖ ਲਓ ਤੁਸੀਂ। ਇਹ ਆ ਇਹਦਾ ਕੰਨ ਇਹ ਕਾਲਾ ਹੂੰ। ਠੀਕ ਹੈ ਬਾਈ ਜੀ, ਕਰੋ ਚੈੱਕ ਬਾਈ। ਇਹ ਵੀ ਮੌਜਾ ਬਾਈ ਪੈਰਾਂ ਤੋਂ। ਲਓ ਬਾਈ ਜੀ, ਕਰੀ ਚੱਲੋ ਚੈੱਕ ਕੱਲਾ ਕੱਲਾ ਕਬੂਤਰ ਬਾਈ। ਲਓ ਬਾਈ ਜੀ, ਆ ਸੀਗਾ ਬਾਈ ਕਬੂਤਰ, ਕਾਲੀਆਂ ਅੱਖਾਂ, ਚਿੱਟਾ ਬਾਈ ਇਹ ਥੱਲੋਂ। ਆਹ ਦੇਖੋ, ਸਿਰ ਤੋਂ ਚਿੱਟਾ ਆ ਗਿਆ ਹੈ ਡੱਬਾ। ਤੇ ਆਹ ਦੇਖੋ ਬਾਈ, ਪੈਰਾਂ ਦਾ ਮੌਜਾ ਹੈ, ਊਂ ਤੱਕ ਇਹ ਵੀ ਚਿੱਟਾ ਬਾਈ। ਠੀਕ ਹੈ ਬਾਈ ਜੀ, ਕੰਨੀਆਂ ਚਿੱਟੀਆਂ ਨੇ ਬਾਈ। ਇਹ ਵੀ ਡੱਬਾ ਬਾਈ। ਕਰੋ ਬਾਈ ਚੈੱਕ ਕੱਲਾ ਕੱਲਾ ਕਬੂਤਰ। ਇਹ ਆਹ ਕਬੂਤਰ ਦੇਣਾ ਬਾਈ ਆਪਾਂ ਨੇ 500 ਰੁਪਏ ਦਾ, ਕੱਲਾ ਹੀ 500 ਦਾ ਦੇਣਾ ਬਾਈ ਇਹ। ਕਰ ਲਓ ਬਾਈ ਚੈੱਕ, ਕਾਲੀਆਂ ਅੱਖਾਂ ਨੇ ਬਾਈ, ਸਿਰ ਤੇ ਬੋਦੀ ਆ ਬਾਈ ਜੀ ਇਹਦੇ। ਠੀਕ ਹੈ ਬਾਈ, ਇਹ ਕਬੂਤਰ ਆ ਬਾਈ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ, ਮੌਜ ਹੈ ਵੀ ਬਾਈ ਜੀ। ਇਹ ਸਾਰੇ ਦੇ ਸਾਰੇ ਇਕੱਠੇ ਹੀ ਦੇਣੇ ਆਪਾਂ ਨੇ ਬਾਈ। ਆਹ ਲੱਕਾ ਦੇਣਾ ਬਾਈ 500 ਦਾ, ਬਾਕੀ 350 ਦੇ ਹਿਸਾਬ ਨੂੰ ਦੇਣੇ ਆ ਜੀ ਸਾਰੇ। ਦੇਵਾਂਗੇ ਬਾਈ ਇਕੱਠੇ, ਟੁੱਟਵੇਂ ਨਹੀਂ ਵੇਚਣੇ ਆਪਾਂ ਨੇ, ਨਾ ਲੱਕਾ ਨਾ ਦੂਜੇ, ਟੁੱਟਵੇਂ ਨਹੀਂ ਦੇਣੇ ਬਾਈ, ਦੇਣੇ ਇਕੱਠੇ ਹੈਗੇ। ਠੀਕ ਹੈ ਬਾਈ ਜੀ, ਇਕੱਠੇ ਹੀ ਦੇਣੇ ਇਹ ਆਪਾਂ ਨੇ। ਜਿਹਨੂੰ ਵੀ ਲੋੜ ਹੈ ਕੰਟੈਕਟ ਕਰ ਸਕਦਾ ਬਾਈ ਆਪਣੇ ਨਾਲ। ਤੇ ਇੱਕ ਵਾਰੀ ਆਪਾਂ ਚੈੱਕ ਕਰਾ ਦਈਏ। ਲਓ ਬਾਈ ਜੀ, ਕਰੋ ਚੈੱਕ ਕੱਲਾ ਕੱਲਾ ਕਬੂਤਰ ਆ ਬਾਈ ਲੱਕਾ ਇਹ। ਦੇਖੋ ਕਿੰਨੇ ਸੋਹਣੇ ਕਬੂਤਰ ਆ ਬਾਈ ਇਹ। ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ। ਠੀਕ ਹੈ ਬਾਈ ਜੀ, ਇਹ ਸਾਰੇ ਦੇ ਸਾਰੇ ਇਕੱਠੇ ਹੀ ਦੇਵਾਂਗੇ ਆਪਾਂ ਬਾਈ, ਟੁੱਟਵਾਂ ਕੋਈ ਨਹੀਂ ਦੇਣਾ ਬਾਈ। ਲੱਕਾ 500 ਦਾ ਹੈ, ਬਾਕੀ 350 ਦੇ ਹਿਸਾਬ ਨੂੰ ਦੇਵਾਂਗੇ ਬਾਈ। ਕਰ ਲਓ ਬਾਈ ਚੈੱਕ ਕੱਲਾ ਕੱਲਾ ਕਬੂਤਰ। ਠੀਕ ਹੈ ਬਾਈ ਜੀ, ਤੇ ਬਾਕੀ ਫੋਨ ਨੰਬਰ ਮੇਰਾ ਉਹੀ ਆ ਬਾਈ, 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।